ਗੁਰਜੀ ਦਾ ਕਾਲ ਸਾਹ ਕਰਾਈ ਵਾਹਿਗੁਰਜ ਜੀ ਕੀ ਪਤੇ ਟੋਡੀ ਮਹੱਲਾ ਪੰਜਵਾ ਹਰ ਹਰ ਪਤਿਤ ਪਾਵਨ ਹਰ ਹਰ ਪਤਿਤ ਪਾਵਨ ਜੀ ਪ੍ਰਾਨ ਮਾਨ ਸੁਖ ਦਾਤਾ ਅੰਤਰ ਜਾਮੀ ਮਨ ਕੋ ਭਾਵਨ ਰਹਾਉ ਹਾਂ ਜੀ ਇਹ ਪ੍ਰਾਨ ਮਾਨ ਸੁਖ ਦਾਤਾ ਇੱਥੇ ਵਿਸਰਾਮ ਹੈ ਅੰਤਰ ਜਾਮੀ ਮਨ ਕੋ ਭਾਵਨ ਸੁੰਦਰ ਸੁਗੜ ਚਤਰ ਸਭ ਬੇਤਾ ਰਿਦ ਦਾਸ ਨਿਵਾਸ ਭਗਤ ਗੁਣ ਗਾਵਨ ਰਿਦ ਨਹੀਂ ਕਹਿਣਾ ਰੇਦ ਪੋਲਾ ਹੀ ਬੋਲਣਾ ਹੈ ਰੇਦ ਦਾਸ ਨਿਵਾਸ ਸੁੰਦਰ ਸੁਗੜ ਚਤਰ ਇਥੇ ਠਮਕ ਹੈ ਸਭ ਬੀਤਾ ਇਥੇ ਵਿਸਰਾਮ ਹੈ ਰੇਦ ਦਾਸ ਨਿਵਾਸ ਭਗਤ ਗੁਣ ਗਾਵਨ ਨਿਰਮਲ ਰੂਪ ਅਨੂਪ ਸੁਆਮੀ ਕਰਮ ਭੂਮ ਬੀਜਨ ਸੋਖਾਵਨ ਬਿਸਮਨ ਬਿਸਮ ਹਾਂ ਕਰਮ ਭੂਮ ਬੀਜਨ ਸੋਖਾਵਨ ਬਿਸਮਨ ਬਿਸਮ ਭਏ ਬਿਸਮਾਦਾ ਆਨ ਨਾ ਬਿਓ ਦੂਸਰ ਲਾਵਨ ਰਸਨਾ ਸਿਮਰ ਸਿਮਰ ਜਸ ਜੀਵਾ ਨਾਨਕ ਦਾਸ ਸਦਾ ਬਲ ਜਾਵਨ ਜੇ ਠਮਕ ਹੁੰਦੀ ਨਾ ਉੱਥੇ ਥੋੜਾ ਜਿਹਾ ਇਸ਼ਾਰਾ ਦੇਈਦਾ ਹੁੰਦਾ ਵਿਸਰਾਮ ਤੇ ਜ਼ਿਆਦਾ ਰੁਕੀਦਾ ਹੁੰਦਾ ਕਿ ਤੇ ਸਾਰੇ ਵਿਸਰਾਮ ਚਾਲ ਨਹੀਂ ਬਣਦੀ। ਟੋਡੀ ਮਹੱਲਾ ਪੰਜਵਾ ਮਾਈ ਮਾਇਆ ਛਲ ਛਲ ਪੂਲਾ ਹੀ ਬੋਲਣਾ ਮਾਈ ਪਦਤੀ ਵਿਸਰਾਮ। ਤ੍ਰੇਣ ਕੀ ਅਗਨ ਮੀਘ ਕੀ ਛਾਇਆ ਗੋਬਿੰਦ ਭਜਨ ਬਿਨ ਹਾੜ ਕਾ ਜਾਲ ਗੋਬਿੰਦ ਭਜਨ ਬਿਨ ਹਾੜ ਭਾਰਾ ਬੋਲਣਾ ਹਾੜ ਕਾ ਜਾਲ ਪੂਲਾ ਹੀ ਬੋਲਣਾ ਰਹਾਉ ਛੋਟ ਸਿਆਨਬ ਬਹੁ ਚਤ్రਾਈ ਦੁਇ ਕਰ ਜੋੜ ਸਾਧ ਮੰਗ ਚੱਲ ਦੁਇ ਕਰ ਜੋੜ ਇਥੇ ਚਮਕ ਸਾਧ ਮੰਗ ਚੱਲ ਮੰਗ ਪੂਲਾ ਬੋਲਣਾ ਚੱਲ ਖਸਕੇ ਸਿਮਰ ਸੁਆਮੀ ਅੰਤਰਜਾਮੀ ਮਾਨੁਕ ਦੇਹ ਕਾ ਇਹੋ ਊਤਮ ਫਲ ਬੇਦ ਬਖੀਆਨ ਕਰਤ ਸਾਧੂ ਜਨ ਭਾਗਹੀਨ ਸਮਝਤ ਨਹੀਂ ਖਾਲ ਭਾਗਹੀਨ ਸਮਝਤ ਨਹੀਂ ਇਥੇ ਠਮਕ ਖਾਲ ਪੂਲਾ ਬੂਲਨਾ ਮੂਰਖ ਹੈ ਖਲ ਨਹੀਂ ਕਹਿਣਾ ਪ੍ਰੇਮ ਭਗਤ ਰਾਚੇ ਜਨ ਨਾਨਕ ਹਰ ਸਿਮਰਨ ਦਹਿਨ ਭਏ ਮਲ ਹਰ ਸਿਮਰਨ ਦਹਿਨ ਭਏ ਮਾਲਪੂ ਲੈ ਉਚਾਰਨ ਕਰਨਾ ਟੋਡੀ ਮਹੱਲਾ ਪੰਜਵਾ ਮਾਈ ਚਰਨ ਗੁਰ ਮੀਠੇ ਹਾਂਜੀ ਮਾਈ ਪਦ ਤੇ ਵਿਸਰਾਮ ਲਾਦਨ ਹੈ ਮਾਈ ਚਰਨ ਗੁਰ ਮੀਠੇ ਵੱਡਾ ਭਾਗ ਦੇਵ ਪਰਮੇਸ਼ਰ ਕੋਟ ਫਲਾ ਦਰਸ਼ਨ ਗੁਰ ਡੀਠੇ ਰਹਾਉ ਗੁਣ ਗਾਵਤ ਅਚੂਤ ਅਵਨਾਸੀ ਕਾਮ ਕ੍ਰੋਧ ਬਿਨਸੇ ਮਦ ਢੀਠੇ ਹਾਂਜੀ ਢੀਠੇ ਉਚਾਰਨ ਕਰਨਾ ਕਈ ਢੀਠੇ ਧੱਦਾ ਬੋਲ ਜਾਂਦੇ ਨੇ ਢੱਡਾ ਬੋਲਣਾ ਢੀਠੇ ਅਸਥਿਰ ਭਏ ਸਾਚ ਰੰਗ ਰਾਤੇ ਜਨਮ ਮਰਨ ਬਾਹੁਰ ਨਹੀਂ ਪੀਠੇ ਜਨਮ ਮਰਨ ਬਾਹੁਰ ਨਹੀਂ ਪੀਠੇ ਬਿਨ ਹਰ ਭਜਨ ਰੰਗ ਰਸ ਜੀਤੇ ਸੰਤ ਦਾਇਆਲ ਜਾਣੇ ਸਭ ਝੂਠੇ ਨਾਮ ਰਤਨ ਪਾਇਓ ਜਨ ਨਾਨਕ ਨਾਮ ਬਿਨੂਨ ਚੱਲੇ ਸਭ ਮੂਠੇ ਨਾਮ ਬਿਨੂਨ ਚੱਲੇ ਸਭ ਮੂਠੇ ਟੋਡੀ ਮਹੱਲਾ ਪੰਜਵਾ ਸਾਧ ਸੰਗ ਹਰ ਹਰ ਨਾਮ ਚਤਾਰਾ ਸਹਿਜ ਆਨੰਦ ਹੋਵੇ ਦਿਨ ਰਾਤੀ ਅੰਕੁਰ ਭਲੋ ਹਮਾਰਾ ਰਹਾਉ ਗੁਰਪੂਰਾ ਬੇਟਿਓ ਵੱਡ ਭਾਗੀ ਵੱਡ ਭਾਗੀ ਜਾ ਕੋ ਅੰਤ ਨਾ ਪਾਰ ਆਵਾਰਾ ਕਰ ਗਹਿ ਕਾੜ ਲਿਓ ਜਨ ਆਪਣਾ ਬਿਖ ਸਾਗਰ ਸੰਸਾਰਾ ਜਨਮ ਮਰਨ ਕਾਟੇ ਗੁਰਬਚਨੀ ਬਾਹੜਾ ਨ ਸੰਕਟ ਦੁਆਰਾ ਜਨਮ ਮਰਨ ਕਾਟੇ ਗੁਰਬਚਨੀ ਬਾਹੜਾ ਨ ਸੰਕਟ ਦੁਆਰਾ ਨਾਨਕ ਸਰਨ ਗਹੀ ਸੁਆਮੀ ਕੀ ਪੁਨਹਿ ਪੁਨਹਿ ਨਮਸਕਾਰਾ ਟੋਡੀ ਮਹੱਲਾ ਪੰਜਵਾ ਮਾਈ ਮੇਰੇ ਮਨ ਕੋ ਸੁਖ ਸੁਖ ਭੁੱਲੇ ਹੀ ਬੋਲਣਾ ਸੁਖ ਨਹੀਂ ਕਹਿਣਾ ਕਿਸ ਕੀ ਮਾਈ ਮੇਰੇ ਮਨ ਕੋ ਸੁਖ ਕੋਟ ਆਨੰਦ ਰਾਜ ਸੁਖ ਭੁਗਵੈ ਹਰ ਸਿਮਰਤ ਬਿਰਸਾ ਸਭ ਦੁਖ ਰਹਾਉ ਕੋਟ ਜਨਮ ਕੇ ਕਿਲ ਵਿਖ ਨਾਸਹਿ ਸਿਮਰਤ ਪਾਵਨ ਤਨ ਮਨ ਸੁਖ ਤਨ ਮਨ ਸੁਖ ਦੇਖ ਸਰੂਪ ਦੇਖ ਸਰੂਪ ਪੂਰਨ ਭਈ ਆਸਾ ਦਰਸ਼ਨ ਭੇਟਤ ਉਤਰੀ ਭੁਖ ਚਾਰ ਪਦਾਰਥ ਅਸ਼ਟ ਮਹਾ ਸਿਧ ਸਿਧ ਚਾਰ ਪਦਾਰਥ ਅਸ਼ਟਮਹਾ ਸਿੱਧ ਕਾਮ ਤੀਨ ਪਾਰ ਜਾਤ ਹਰ ਹਰ ਰੁਖ ਰੁਖ ਕਸ ਕੇ ਬੋਲਨਾ ਕਾਮ ਤੀਨ ਪਾਰ ਜਾਤ ਹਰ ਹਰ ਰੁਖ ਨਾਨਕ ਸ਼ਰਨ ਗਹੀ ਸੁਖ ਸਾਗਰ ਜਨਮ ਮਰਨ ਫਿਰ ਗਰਵ ਨਾ ਤੁਖ ਧੁਖ ਪੂਲਾ ਹੀ ਬੋਲਨਾ ਧੁਖ ਨਹੀਂ ਕਹਿਣਾ ਢੋਡੀ ਮਹੱਲਾ ਪੰਜਵਾ ਹਰ ਹਰ ਚਰਨ ਫਿਰਦਾ ਉਰਤਾ ਦੇ ਸਿਮਰ ਸੁਆਮੀ ਸਤਗੁਰ ਆਪਣਾ ਕਾਰਜ ਸਫਲ ਹਮਾਰੇ ਰਹਾਉ ਪੁੰਨ দান ਪੂਜਾ ਪਰਮੇਸ਼ੁਰ ਹਰ ਕੀਰਤ ਤਤ ਵਿਚਾਰੇ ਗੁਣ ਗਾਵਤ ਅਤਲ ਸੁਖ ਪਾਇਆ ਠਾਕੁਰ ਅਗਮ ਅਪਾਰੇ ਜੋ ਜਨ ਪਾਰ ਭ੍ਰਮ ਆਪਣੇ ਕੀਨੇ ਤੈਨ ਕਾ ਬਾਹੁਰ ਕਛ ਨ ਬਿਚਾਰੇ ਤੈਨ ਕਾ ਬਾਹੁਰ ਕਛ ਨ ਬਿਚਾਰੇ ਨਾਮ ਰਤਨ ਸੁਨ Jap Jap Jiwa Har Nanak Kanth Majhare Toddi Mahalla Naava ਇਕ ਓੰਕਾਰ ਸਤਗੁਰ ਪ੍ਰਸਾਦ ਕਹੋ ਕਹਾ ਆਪਣੀ ਅਦਮਾਈ ਹਾਂਜੀ ਕਹੋ ਕਹਾ ਇਥਿਵੇਂ ਸਾਮ ਹੈ ਆਪਣੀ ਆਦਮਾਈ ਕਹੋ ਕਹਾ ਆਪਣੀ ਆਦਮਾਈ ਉਰਜਿਓ ਕਨਕ ਕਾਮਨੀ ਕੇ ਰਸ ਉਰਜਿਓ ਕਨਕ ਕਾਮਨੀ ਕੇ ਰਸ ਕਨਕ ਸੋਨੇ ਅਤੇ ਕੰਮਨੀ ਇਸਤਰੀ ਦੇ ਰਸ ਇਥੇ ਵੀ ਸੁਰਜਿਓ ਕਨਕ ਕੰਮਨੀ ਕੇ ਰਸ ਨਹ ਕੀਰਤ ਪ੍ਰਭ ਗਾਈ ਰਹਾਉ ਜਗ ਝੂਠੇ ਕਾ ਸਾਥ ਜਾਣ ਕੈ ਤਾਸਿਓ ਰੋਚ ਉਪਜਾਈ ਦੀਨ ਬੰਦ ਸਿਮਰਿਓ ਨਹੀਂ ਕਭੂ ਹੋਤ ਜੋ ਸੰਗ ਸਹਾਈ ਮਗਨ ਰਹਿਓ ਮਾਇਆ ਮੈਂ ਨਿਸ ਦਿਨ ਮਗਨ ਰਹਿਓ ਮਾਇਆ ਮੈਂ ਨਿਸ ਦਿਨ ਮੈਂ ਉਚਾਰਨ ਕਰਨਾ ਛੁਟੀ ਨਾ ਮਨ ਕੀ ਕਾਈ ਛੁਟੀ ਨਾ ਮਨ ਕੀ ਕਾਈ ਕਹਿ ਨਾਨਕ ਅਬ ਨਾਹ ਅਨਤ ਗਾਤ ਬੇਨ ਹਰ ਕੀ ਸਰਨਾਈ ਕਹਿ ਨਾਨਕ ਅਬ ਨਾਹ ਅਨਤ ਗਾਤ ਇਥੇ ਵਿਸਰਾਮ ਬੇਨਾ ਜਿਮਕ ਲਾ ਦਨੀ ਹੈ ਹਰ ਕੀ ਸਰਨਾਈ ਟੋਡੀ ਬਾਣੀ ਭਗਤਾ ਕੀ ਇੱਥੇ ਭਗਤਾ ਬਿੰਦੀ ਲੱਗੀ ਹੋਈ ਆ ਉਚਾਰਨ ਕਰਨਾ ਟੋਡੀ ਬਾਣੀ ਨਹੀਂ ਕਹਿਣਾ ਟੋਡੀ ਬਾਣੀ ਭਗਤਾ ਕੀ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਕੋਈ ਬੋਲੇ ਨਿਰਵਾ ਕੋਈ ਬੋਲੇ ਦੂਰ ਕੋਈ ਬੋਲੇ ਨਿਰਵਾ ਕੋਈ ਬੋਲੇ ਦੂਰ ਜਲ ਕੀ ਮਛਲੀ ਚਰੈ ਖਜੂਰ ਜਲ ਕੀ ਮਛਲੀ ਇਥੇ ਵਿਸਾਮ ਚਰੈ ਖਜੂਰ ਚਰੈ ਪਰ ਬੋਲਣਾ ਕਾਏ ਰੇ ਬਗਬਾਦ ਲਾਇਓ ਕਾਏ ਰੇ ਬਕਬਾਦ ਲਾਇਓ ਕਿ ਕਿੰਨਾ ਇਹ ਸ਼ਬਦ ਕੈਸਾ ਬੋਲਿਆ ਭਗਤ ਜੀ ਨੇ ਕਹਿੰਦੇ ਕਿਉਂ ਬਕਵਾਸ ਲਾਈ ਹੋਈ ਹੈ ਕੋਈ ਕਹਿੰਦਾ ਨੇੜੇ ਹੈ ਕੁਰਬ ਕੋਈ ਕਹਿੰਦਾ ਦੂਰ ਹੈ ਉਹਨਾਂ ਦੀ ਗੱਲ ਕੀਤੀ ਜਿਹੜੇ ਕਮਾਈ ਨਹੀਂ ਕਰਦੇ ਪੜ੍ਹ ਕੇ ਬਸ ਦੂਜਿਆਂ ਨੂੰ ਹੀ ਕਹੀ ਜਾਂਦੇ ਆਂ ਜਲ ਗਈ ਮੱਛਲੀ ਮੱਛਲੀ ਚੜਾ ਖਜੂਰ ਕਹਿੰਦੇ ਜਿਵੇਂ ਪਾਣੀ ਦੀ ਮੱਛਲੀ ਖਜੂਰ ਤੇ ਚੜ ਜਾਵੇ ਨਹੀਂ ਚੜ ਸਕਦੀ ਯਾਨੀ ਕਹਿੰਦੇ ਕਿਉਂ ਐਵੇਂ ਬਕਵਾਸ ਲਾਈ ਹੋਈ ਆ ਜੇਨ ਹਰ ਪਾਇਓ ਤਿਨਹ ਛਪਾਇੋ ਦਾ ਉਤੇ ਗੋਪਤੀ ਹੀ ਰਹਿੰਦੇ ਹਨ ਬੋਲ ਹੀ ਨਹੀਂ ਸਕਦੇ ਹਨ ਜੇਨ ਹਰ ਪਾਇਓ ਤਿਨਹ ਛਪਾਇੋ ਰਹਾਉ ਪੰਡਤ ਹੋਏ ਕੈ वेद बखਾਨਾ ਕਿ ਪੰਡਤ ਨਾਲ ਚਰਚਾ ਹੋ ਰਹੀ ਸੀ ਨਾ ਉਹ ਕਹਿੰਦਾ ਮੈਂ ਵਿਦਿਆ ਬਹੁਤ ਪੜਿਆ ਹੋਇਆ ਮੇਰੇ ਨਾਲ ਚਰਚਾ ਕਰੋ ਕਹਿੰਦੇ ਤੁਸੀਂ ਤਾਂ ਪੰਡਤ ਹੋ ਕੇ ਵੇਦਾਂ ਦਾ ਵਿਖਿਆਨ ਕਰਦੇ ਹੋ ਮੂਰਖ ਨਾਮ ਦੇਓ ਰਾਮ ਮਹਜਾਨਾ ਜਿੱਦੀ ਤੁਸੀਂ ਗੱਲ ਕਰਦੇ ਹੋ ਮੈਂ ਮੂਰਖ ਨਾਮ ਦੇ ਉਸ ਨੂੰ ਜਾਣਦਾ ਹਾਂ ਮੇਰਾ ਸੰਪਰਕ ਹੋਇਆ ਹੈ ਕੌਣ ਕੋ ਕਲੰਕ ਰਹੇ ਹੋ ਅੱਗੇ ਪੜੋ ਜੀ ਸ਼ਬਦ ਕੋਣ ਕੋ ਕਲੰਕ ਰਹੋ RAM ਨਾਮ ਲੇਤ ਹੀ ਪਤਿਤ ਪਵਿੱਤ ਭਏ RAM ਕਹਿਤ ਹੀ ਜੀ ਪਤਿਤ ਪਵਿੱਤ ਭਏ ਕਿਥੇ ਵੀ ਸ਼ਾਮ ਲਾ ਦੇਣਾ RAM ਕਹਿਤ ਹੀ ਰਹਾਓ RAM ਸੰਗ ਨਾਮਦੇਵ ਜਾਨਕ ਨੀ ਨਾਮਦੇਵ ਪਦ ਤੇ ਵਿਸ਼ਰਾਮ RAM RAM ਸੰਗ ਨਾਮਦੇਵ RAM ਸੰਗ ਨਾਮਦੇਵ ਜਨ ਕਉ ਪ੍ਰਤਿਗਿਆ ਆਈ ਹਾਂਜੀ ਪ੍ਰਤਿਗਿਆ ਨਹੀਂ ਕਹਿਣਾ ਪ੍ਰਤਿਗਿਆ ਉਚਾਰਨ ਕਰਨਾ ਇਕਾਦਸੀ ਬ੍ਰਤ ਰਹਿ ਹਾਂਜੀ ਇਕਾਦਸੀ ਨਹੀਂ ਕਹਿਣਾ ਇਕਾਦਸੀ ਪਾਠ ਇਕੱਠਾ ਹੀ ਕਰਨਾ ਇਕਾਦਸੀ ਬ੍ਰਤ ਰਹਿ ਇਕਾਦਸੀ ਬ੍ਰਤ ਰਹਿ ਕਾਹੇ ਕਉ ਤੀਰਥ ਜਾਈ ਭਨਤ ਨਾਮ ਦੇਵ ਸੁਕ੍ਰਿਤ ਸਮਤ ਭੈ ਭਨਤ ਨਾਮ ਦੇਵ ਸੁਕ੍ਰਿਤ ਸਮਤ ਭੈ ਗੁਰਮਤਿ ਰਾਮ ਕਹਿ ਕੋ ਕੋ ਨ ਬੈਕੁੰਠ ਗਏ ਗੁਰਮਤਿ ਰਾਮ ਕਹਿ ਇਥੀ ਬਿਸਨਾਮ ਕੋ ਕੋ ਨ ਬੈਕੁੰਠ ਗਏ ਕੋ ਕੋ ਕਥਨੀ ਕਹਿ ਦੇਨਾ ਕੌਣ ਕੌਣ ਯਾਨੀ ਕੋ ਕੋ ਨ ਬੈਕੁੰਠ ਗਏ ਤੀਨ ਸੰਦੇ ਖੇਲ ਆਛੈ ਰਹਾਉ কুমਬਰ ਕੇ ਘਰ ਹਾਂਡੀ ਆਛੈ ਰਾਜਾ ਕੇ ਘਰ ਸਾਂਡੀ ਗੋ ਇਹ ਗੋ ਜਿੰਨੇ ਪਾਦ ਹਨ ਵੱਖਰੇ ਉਚਾਰਨ ਕਰਨੇ ਹਨ ਸਾਂਡੀ ਗੋ ਹਾਂਡੀ ਗੋ ਇਸ ਤਰ੍ਹਾਂ ਨਹੀਂ ਲੈਣਾ ਰਾਜਾ ਕੇ ਘਰ ਸਾਂਡੀ ਇੱਥੇ ਠਮਕਲਾ ਦਿੰਨੀ ਹੈ ਗੋ ਬੰਮਨ ਕੇ ਘਰ ਰਾਂਡੀ ਆਛੈ ਰਾਂਡੀ ਸਾਂਡੀ ਹਾਂਡੀ ਗੋ बाणिए के घर हींग आछ मत है सींग गो देवल मीग आछ सीग हीग गो तिल्ली के घर तेल आछ जंगल मदे बेल गो ਮਾਲੀ ਕੇ ਘਰ ਕੇਲ ਆਛੈ ਕੇਲ ਬੇਲ ਤੇਲ ਗੋ ਸੰਤਾ ਮੱਧੇ ਗੋਬਿੰਦ ਆਛੈ ਗੋਕਲ ਮੱਧੇ ਸਿਆਮ ਗੋ ਨਾਮੇ ਮੱਧੇ ਰਾਮ ਆਛੈ ਰਾਮ ਸਿਆਮ ਗੋਬਿੰਦ ਗੋ ਰਾਗ ਬੈਰਾੜੀ ਮਹੱਲਾ ਚੌਥਾ ਘਰ ਪਹਿਲਾ ਦੋ ਪਦੇ ਇੱਕ ਓੰਕਾਰ ਸਤਗੁਰ ਪ੍ਰਸਾਦ ਕੀ ਰਾਗ ਬੈਰਾੜੀ ਉਚਾਰਨ ਕਰਨਾ ਬਰਾੜੀ ਨਹੀਂ ਕਹਿਣਾ ਬੱਬੇ ਦੀਆਂ ਦਲਾਵਾਂ ਦੀਰਗ ਲਾ ਕੇ ਉਚਾਰਨ ਕਰਨਾ ਹੈ ਰਾਗ ਬੈਰਾੜੀ ਮਹੱਲਾ ਚੌਥਾ ਘਰ ਪਹਿਲਾ ਦੋ ਪਦੇ ਇੱਕ ਓਮਕਾਰ ਸਤਗੁਰ ਪ੍ਰਸਾਦ ਸੋਨ ਮਨ ਅਕਥ ਕਥਾ ਹਰ ਨਾਮ ਇਹ ਵਿਸਰਾਮ ਸੋਨ ਮਨ ਅਕਥ ਕਥਾ ਇਥੇ ਵਿਸਰਾਮ ਲਾਉਣਾ ਹੈ ਹਰ ਨਾਮ ਸੋਨ ਮਨ ਤੇ ਥੋੜਾ ਜਿਹਾ ਠਹਿਰਾ ਦੇ ਕੇ ਉਚਾਰਨ ਕਰਨਾ ਸੋਨ ਮਨ ਅਕਥ ਕਥਾ ਹਰ ਨਾਮ ਰਿੱਧ ਬੁੱਧ ਸਿੱਧ ਸੁਖ ਪਾਵਹਿ ਭਾਜ ਗੁਰਮਤ ਹਰਿ ਰਾਮ ਰਾਮ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਰਿੱਧ ਬੁੱਧ ਸਿੱਧ ਇੱਥੇ ਠਮਕ ਲਾਦਨੀ ਹੈ ਸੁਖ ਪਾਵਹਿ ਇਥੇ ਵਿਸਰਾਮ ਭਾਜ ਗੁਰਮਤ ਹਰਿ ਰਾਮ ਰਾਮ ਰਹਾਉ ਨਾਨਕਿਆਨ ਪੁਰਾਣ ਜਾਸ ਊਤਮ ਖਾਟ ਦਰਸ਼ਨ ਗਾਵਹਿ ਰਾਮ ਸੰ ਹਾਂਜੀ ਖਾਟ ਦਰਸ਼ਨ ਗਾਵਹਿ ਰਾਮ ोर तेतीस ते भी ध्यान नाल पाठ उच्चारण करना है संकर करोड़ नहीं कहना है संकर पद यमक ला देनी है संकर करोड़ तेतीस ए संबंधक पाठ है संकर करोड़ तेतीस त्यायो ते संकर करोड़ तेतीस त्यायो ते नहीं जानो हर मरमाम मरमाम कठा ही बोलना ਸੋਰਨਾਰ ਗਣ ਗੰਧਰਵ ਜਸ ਗਾਵੇ ਗੰਧਰਵ ਇਸ ਤਰਾਂ ਗੰਧਰਵ ਦੋ ਪਾਠ ਹੈ ਜਦੋਂ ਰਾਰਾ ਪੂਰਾ ਹੋਵੇ ਗੰਧਰਵ ਤੇ ਜਦੋਂ ਹੀਠਾਂ ਰਾਰਾ ਹੋਵੇ ਫਿਰ ਗੰ ਤੂੰ ਹੀ ਡੈਸ਼ ਦੇਣੀ ਹੈ ਗੰਧਰਾਵ ਸੋਰਨਾਰ ਗਣ ਗੰਧਰਵ ਜਸ ਗਾਵੇ ਸੋਰਨਾਰ ਗਣ ਗੰਧਰਵ ਜਸ ਗਾਵੇ ਗੰਧਰਵ ਸੋਰ ਨਾਰਾਇਣ ਗੰਦਰਵ ਜਸ ਗਾਵਹਿ ਸਭ ਗਾਵਤ ਜੀਤ ਉਪਾਮ ਨਾਨਕ ਕਿਰਪਾ ਕਰੀ ਹਰ ਜਿਨ ਕੋ ਤੇ ਸੰਤ ਭਲੇ ਹਰ ਰਾਮ ਬੈ ਰਾੜੀ ਮਹੱਲਾ ਚੌਥਾ ਮਨ ਮਿਲ ਸੰਤ ਜਨਾ ਜਸ ਗਾਇਓ ਮਨ ਪਦ ਤੇ ਵਿਸਰਾਮ ਲਾ ਦਿਨਾ ਹੈ ਮਾਨ ਮਿਲ ਸੰਤ ਜਨਾ ਜਸ ਗਾਇਓ ਹਰ ਹਰ ਰਤਨ ਰਤਨ ਹਰ ਨੀਕੋ ਗੁਰ ਸਤ ਗੁਰ ਦਾਨ ਦਿਵਾਇਓ ਰਹਾਉ ਤਿਸ ਜਨ ਕੋ ਮਾਨ ਤਾਨ ਸਭ ਦੇਵਾ ਜਿਨ ਹਰ ਹਰ ਨਾਮ ਸੁਨਾਇਓ ਧਨ ਮਾਇਆ ਸੰਪੈ ਤਿਸ ਦੇਵਾ ਜਿਨ ਹਰ ਮੀਟ ਮਿਲਾਇਓ ਖੇਨ ਕਿੰਚਿਤ ਕਿਰਪਾ ਕਰੀ ਜਗਦੀਸ਼ਰ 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 ਤਬ ਹਰ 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 ਜਸ ਧਿਆਉ ਜਨ ਨਾਨਕ ਕਉ ਹਰ ਭੇਟੇ ਸੁਆਮੀ ਦੁਖ ਹਮੈ ਰੋਗ ਗਵਾਇਉ ਬੇਰਾੜੀ ਮਹੱਲਾ ਚੌਥਾ ਹਰ ਜਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਨਾ ਗੁਣ ਨਾ ਗਵਾਵੈ ਜੇ ਕੋਈ ਨਿੰਦ ਕਰੇ ਇਥੇ ਠਮਕ ਹਰ ਜਨ ਕੀ ਇਥੇ ਵਿਸਰਾਮ ਹੈ ਹਰ ਜਨ ਸੰਬੰਧਕ ਪਾਠ ਆਪਨਾ ਗੁਣ ਨਾ ਗਵਾਵੈ ਰਹਾਉ ਜੋ ਕਿਸ ਕਰੇ ਸੁ ਆਪੇ Swami ਹਰ ਆਪੇ ਕਾਰ ਕਮਾਵੇ ਹਰ ਆਪੇ ਹੀ ਮਤ ਦੇਵੇ Swami ਹਰ ਆਪੇ ਬੋਲ ਬੁਲਾਵੇ ਹਰ ਆਪੇ ਪੰਜ ਤਤ ਵਿਸਥਾਰਾ ਵਿੱਚ ਤਤੂ ਪੰਜ ਆਪ ਪਾਵੇ ਜਨ ਨਾਨਕ ਸਤਗੁਰ ਮਿਲੇ ਆਪੇ ਹਰ ਆਪੇ ਝਗਰ ਚੁਕਾਵੇ ਹਰ ਪਦ ਤੇ ਜਮਕ ਲਾ ਦੇਣੀ ਬੈਰਾੜੀ ਮਹੱਲਾ ਚੌਥਾ ਜਾਪ ਮਾਨ ਰਾਮ ਨਾਮ ਨਿਸਤਾਰਾ ਜਾਪ ਮਨ ਰਾਮ ਨਾਮ ਇੱਥੇ ਵੀ ਸ਼੍ਰਾਮ ਲੱਗੇਗਾ ਨਿਸਤਾਰਾ ਜਾਪ ਮਨ ਰਾਮ ਨਾਮ ਨਿਸਤਾਰਾ ਕੋਟ ਕੋਟ ਅੰਤਰ ਕੇ ਪਾਪ ਸਭ ਖੋਵੈ ਖੋਵੈ ਬੁੱਲਈ ਬੋਲਣਾ ਖੋਵੈ ਨਹੀਂ ਕਹਿਣਾ ਕੋਟ ਕੋਟ ਅੰਤਰ ਕੇ ਪਾਪ ਸਭ ਸਭ ਖੋਵੈ ਹਰ ਭਵ ਜਲ ਪਾਰ ਉਤਾਰਾ ਹਰ ਤੇ ਯਮਕ ਲਾ ਦਨੀ ਹੈ ਹਰ ਪਵਜਲ ਪਾਰ ਉਤਾਰਾ ਰਹਾ ਕਾਇਆ ਨਗਰ ਬਸਤ ਹਰ ਸੁਆਮੀ ਹਰ ਨਿਰਭਉ ਨਿਰਵੈਰ ਨਿਰੰਕਾਰਾ ਹਰ ਨਿਕਟ ਬਸਤ ਕਛ ਨਦਰ ਨ ਆਵੇ ਹਰ ਲਾਦਾ ਗੁਰ ਵਿਚਾਰਾ ਹਰ ਲਾਦਾ ਗੁਰ ਵਿਚਾਰਾ ਹਰ ਆਪੇ ਸਾਹ ਸਰਾਫ ਰਤਨ ਹੀਰਾ ਹਰ ਆਪ ਕੀਆ ਪਾਸਾਰਾ ਨਾਨਕ ਜਿਸ ਕਿਰਪਾ ਕਰੇ ਸੋ ਹਰ ਨਾਮ ਵਿਹਾਜੇ ਸੋ ਸਾਹੋ ਸੱਚਾ ਵਣ ਜਾਰਾ ਬੈਰਾੜੀ ਮਹੱਲਾ ਚੌਥਾ ਜਾਪ ਮਨ ਹਰ ਨਰੰਜਨ ਨਿਰੰਕਾਰਾ ਸਦਾ ਸਦਾ ਹਰ ਧਿਆਈਐ ਸੁਖ ਦਾਤਾ ਜਾ ਕਾ ਅੰਤ ਨਾ ਪਾਰਾ ਵਾਰਾ ਰਹਾਉ ਅਗਨ ਕੋਟਮਹ ਉਰਧਲੇਵ ਲਾਗਾ ਹਰ ਰੱਖੈ ਉਦਰ ਮੰਜਾਰਾ ਸੋ ਐਸਾ ਹਰ ਸ਼ਿਵ ਹੋ ਮੇਰੇ ਮਾਨਾ ਹਰ ਅੰਤ ਛਡਾਵਣ ਹਾਰਾ ਹਰ ਅੰਤ ਛਡਾਵਣ ਹਾਰਾ ਜਾ ਕਹਿ ਹਿਰਦੈ ਵਸਿਆ ਮੇਰਾ ਹਰ ਹਰ ਤਿਸ ਜਨ ਕੋ ਕਰਹੁ ਨਮਸਕਾਰਾ ਹਰ ਕਿਰਪਾ ਤੇ ਪਾਈਐ ਹਰ ਜਪ ਨਾਨਕ ਨਾਮ ਆਧਾਰਾ ਤੀ ਵਿਸਰਾਮ ਧਿਆਨ ਨਾਲ ਲਾਉਣਾ ਹੈ ਹਰ ਕਿਰਪਾ ਤੀ ਇਥੇ ਠਮਕ ਲਾ ਦੇਣੀ ਹੈ ਪਾਈ ਹੈ ਹਰ ਜਾਪ ਇਥੇ ਵਿਸਰਾਮ ਹੈ ਨਾਨਕ ਨਾਮ ਆਧਾਰਾ ਬੇਰਾੜੀ ਮਹੱਲਾ ਚੌਥਾ ਜਾਪ ਮੰਨ ਹਰ ਹਰ ਨਾਮ ਨਿਤ ਧਿਆਇ ਤੀ ਵਿਸਰਾਮ ਜਾਪ ਮੰਨ ਹਰ ਹਰ ਨਾਮ ਇਥੇ ਵਿਸਰਾਮ ਹੈ ਨਿਤਿ ਆਏ ਜੋ ਇੱਛਾ ਹੈ ਸੋਈ ਫਲ ਪਾਵਹਿ ਫਿਰ ਦੁੱਖ ਨ ਲਾਗੈ ਆਏ ਰਹਾਉ ਸੋ ਜਪ ਸੋ ਤਪ ਸਾ ਬ੍ਰਤ ਪੂਜਾ ਜੇਤ ਹਾਰ ਸਿਉ ਪ੍ਰੀਤ ਲਗਾਈ ਬੇਨ ਹਰ ਪ੍ਰੀਤ ਹੋਰ ਪ੍ਰੀਤ ਸਭ ਝੂਠੀ ਇੱਕ ਖੇਨ ਮਹਿ ਵਿਸਰ ਸਭ ਜਾਏ ਤੂੰ ਬੇਅੰਤ ਸਰਬ ਕਾਲ ਪੂਰਾ ਕਿਛ ਕੀਮਤ ਕਹੀ ਨਾ ਜਾਏ ਨਾਨਕ ਸਰਨ ਤੁਮਾਰੀ ਹਰ ਜੀਓ ਭਾਵ ਤਿਵਛਡਾਈ ਰਾਗ ਬੈਰਾੜੀ ਮਹੱਲਾ ਪੰਜਵਾ ਘਰ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਸੰਤ ਜਣਾ ਮਿਲ ਹਰ ਜਸ ਗਾਇਓ ਕੋਟ ਜਨਮ ਕੇ ਦੁਖ ਗਵਾਇਓ ਰਹਾਉ ਜੋ ਚਾਹਤ ਸੋਈ ਮਨ ਪਾਇਓ ਕਰ ਕਿਰਪਾ ਹਰ ਨਾਮ ਦਿਵਾਇਓ ਸਰਬ ਸੂਖ ਹਰ ਨਾਮ ਵਡਾਈ ਗੁਰ ਪ੍ਰਸਾਦ ਨਾਨਕ ਮਤ ਪਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ